ਦਲ ਖ਼ਾਲਸਾ ਦੇ ਆਗੂਆਂ ਦੇ ਵੱਲੋਂ bjp ਸਾਂਸਦ kangna ranawat ਅਤੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਦਿੱਤੇ ਗਏ ਬਿਆਨਾਂ ਨੂੰ ਲੈ ਕੇ bjp ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ। ਦਲ ਖ਼ਾਲਸਾ ਦੇ ਆਗੂਆਂ ਦਾ ਕਹਿਣਾ ਹੈ ਕਿ bjp ਦੇ ਕੋਲ ਕੋਈ ਵੀ ਮਰਦ ਨਹੀਂ ਹੈ ਜੋ ਸਿੱਖਾਂ ਦਾ ਮੁਕਾਬਲਾ ਕਰ ਸਕੇ, ਇਸੇ ਕਰਕੇ ਉਹਨਾਂ kangna ranawat ਨੂੰ ਮੂਹਰੇ ਕੀਤਾ ਹੋਇਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਦਿੱਤੇ ਗਏ ਬਿਆਨਾਂ ਉੱਤੇ ਵੀ ਗੱਲ ਕਹੀ ਹੈ। ਅੰਮ੍ਰਿਤਸਰ ਵਿਖੇ ਦਲ ਖ਼ਾਲਸਾ ਦੇ ਵੱਲੋਂ ਆਪਣੇ ਦਫ਼ਤਰ ਦੇ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਦੌਰਾਨ ਦਲ ਖ਼ਾਲਸਾ ਦੇ ਆਗੂਆਂ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਭਾਜਪਾ ਉੱਤੇ ਤਿੱਖੇ ਨਿਸ਼ਾਨੇ ਸਾਧੇ। ਇਸ ਮੌਕੇ ਗੱਲਬਾਤ ਕਰਦਿਆਂ ਦਲ ਖ਼ਾਲਸਾ ਦੇ ਆਗੂ ਭਾਈ ਕੰਵਰਪਾਲ ਸਿੰਘ ਬਿੱਟੂ ਨੇ ਆਖਿਆ ਕਿ ਭਾਜਪਾ ਦੇ ਕੋਲ ਸਿੱਖਾਂ ਦਾ ਮੁਕਾਬਲਾ ਕਰਨ ਦੇ ਲਈ ਕੋਈ ਮਰਦ ਨਹੀਂ ਹੈ, ਇਸੇ ਕਰਕੇ ਉਸ ਨੇ kangna ranawat ਅੱਗੇ ਕੀਤੀ ਹੈ। ਉਹਨਾਂ ਕੰਗਣਾ ਦੇ ਵੱਲੋਂ ਭਿੰਡਰਾਂ ਵਾਲਿਆਂ ਉੱਤੇ ਦਿੱਤੇ ਗਏ ਬਿਆਨ ਦਾ ਵੀ ਜਵਾਬ ਦਿੱਤਾ।
bjp ਕੋਲ ਇੱਕ ਨਵੀਂ ਨਵੀਂ ਜਿਹੜੇ ਉਹਨਾਂ ਦੇ ਐਮਪੀ ਬਣੀ ਹੈ ਲੇਡੀ kangna ranawat, ਉਹ ਬਾਰ-ਬਾਰ ਕਦੀ ਫਿਲਮ ਦੇ ਹਵਾਲੇ ਨਾਲ, ਕਦੀ ਕਿਸਾਨਾਂ ਦੇ ਅੰਦੋਲਨ ਦੇ ਹਵਾਲੇ ਨਾਲ ਬਾਰ-ਬਾਰ ਬੜੇ ਡੈਰੋਗੇਟਰੀ ਰਿਮਾਰਕਸ ਦੇ ਰਹੀ ਹੈ, ਅਪਮਾਨਜਨਕ ਟਿੱਪਣੀਆਂ ਕਰ ਰਹੀ ਹੈ। ਇਸ ਵਾਰ ਉਹਨਾਂ ਨੇ ਕਿਸੇ ਨੂੰ ਇੰਟਰਵਿਊ ਦਿੰਦੇ ਹੋਏ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਉੱਤੇ ਬੜਾ ਅਪਮਾਨਜਨਕ ਵਿਅੰਗ ਕੀਤਾ ਹੈ। ਉਹਨੂੰ ਪ੍ਰੋਬਲਮ ਹੈ ਕਿ ਸੰਤ ਦੇ ਹੱਥ ਵਿੱਚ AK-47 ਕਿਵੇਂ ਆ ਸਕਦੀ ਹੈ ਜਾਂ ਕਿਵੇਂ ਫੱਬਦੀ ਹੈ। ਅਸੀਂ ਉਹਦੀ ਗੱਲ ਦਾ ਜਵਾਬ ਦਿੰਦੇ ਹੋਏ ਪੂਰੇ ਇੰਡੀਅਨ ਸਮਾਜ ਨੂੰ ਤੇ ਇੰਡੀਅਨ ਪੋਲੀਟੀਸ਼ੀਅਨਸ ਨੂੰ ਦੱਸਣਾ ਚਾਹੁੰਦੇ ਹਾਂ ਕਿ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਕੇਵਲ ਸੰਤ ਨਹੀਂ ਸੀ, ਉਹ ਸੰਤ ਸਿਪਾਹੀ ਸੀਗੇ। He was a true saint soldier. ਤੇ ਵੈਸੇ ਵੀ ਹਰ ਧਰਮ ਦੇ ਪੈਗੰਬਰਾਂ ਨੇ ਸ਼ਸਤਰ ਰੱਖਣ ਦੀ ਇਜਾਜ਼ਤ ਦਿੱਤੀ ਹੋਈ ਹੈ ਔਰ ਖੁਦ ਵੀ ਰੱਖਦੇ ਰਹੇ ਨੇ, ਔਰ ਉਹਨਾਂ ਨੇ ਆਪਣੇ ਟਰੂ ਡਿਸਿਪਲ ਨੂੰ, ਆਪਣੇ ਫਾਲੋਅਰਸ ਨੂੰ ਸ਼ਸਤਰ ਰੱਖਣ ਦੀ ਇਜਾਜ਼ਤ ਦਿੱਤੀ ਹੈ ਔਰ ਇਕੱਲੀ ਇਜਾਜ਼ਤ ਨਹੀਂ ਦਿੱਤੀ, ਜ਼ਾਲਮ ਦਾ ਨਾਸ ਕਰਨ, ਮਜਲੂਮ ਦੀ ਰੱਖਿਆ ਕਰਨ ਤੇ ਸੈਲਫ ਡਿਫੈਂਸ ਦੀ ਇਜਾਜ਼ਤ ਵੀ ਦਿੱਤੀ ਹੋਈ ਹੈ। ਸੋ ਬਾਰ-ਬਾਰ ਇੱਦਾਂ ਦੀਆਂ ਗੱਲਾਂ ਕਰਕੇ ਇਹ ਲੇਡੀ ਆਪਣੇ ਲਈ ਪ੍ਰੋਬਲਮ ਪਾ ਰਹੀ ਹੈ, ਸਾਡੇ ਲਈ ਕੋਈ ਪ੍ਰੋਬਲਮ ਨਹੀਂ ਪਾ ਰਹੀ, ਸਾਨੂੰ ਪ੍ਰਵੋਕ ਜ਼ਰੂਰ ਕਰ ਰਹੀ ਹੈ। ਔਰ ਸਾਨੂੰ ਸਮਝ ਨਹੀਂ ਆਉਂਦੀ ਕਿ bjp ਕੋਲ ਕੋਈ ਮਰਦ ਨਹੀਂ ਹੈਗਾ ਸਿੱਖਾਂ ਨਾਲ ਪੰਗਾ ਲੈਣ ਲਈ, ਉਹਨੇ ਇੱਕ ਲੇਡੀ ਅੱਗੇ ਕੀਤੀ ਹੋਈ ਹੈ।
ਇਸ ਦੇ ਨਾਲ ਹੀ ਭਾਈ ਕੰਵਰਪਾਲ ਸਿੰਘ ਬਿੱਟੂ ਨੇ ਰਵਨੀਤ ਸਿੰਘ ਬਿੱਟੂ ਤੇ ਵੀ ਜੰਮ ਕੇ ਤਿੱਖੇ ਨਿਸ਼ਾਨੇ ਸਾਧੇ।
ਉਹਨਾਂ ਆਖਿਆ ਕਿ ਜਿਹੜਾ ਰਵਨੀਤ ਸਿੰਘ ਬਿੱਟੂ ਸਾਰੀ ਉਮਰ ਸਿੱਖਾਂ ਤੇ ਜ਼ੁਲਮ ਢਾਉਣ ਵਾਲੀ congress ਦੇ ਤਲਵੇ ਚੱਟਦਾ ਰਿਹਾ, congress ਨੇ ਉਸ ਦੇ ਦਾਦੇ ਨੂੰ ਸੀਐਮ ਵੀ ਇਸੇ ਕਰਕੇ ਬਣਾਇਆ। ਉਹ ਅੱਜ bjp ਦੇ ਵਿੱਚ ਜਾ ਕੇ ਅਤੇ rahul gandhi ਦੇ ਖਿਲਾਫ ਬੋਲ ਕੇ ਸਿੱਖਾਂ ਦਾ ਹਿਤੈਸ਼ੀ ਹੋਣ ਦਾ ਢਕਵੰਜ ਕਰਨ ਲੱਗਿਆ ਹੋਇਆ, ਪਰ ਸਿੱਖਾਂ ਨੂੰ ਇਹਨਾਂ ਦੇ ਬਿਆਨਾਂ ਉੱਤੇ ਕੋਈ ਵੀ ਧਿਆਨ ਨਹੀਂ ਦੇਣਾ ਚਾਹੀਦਾ।
ਬ੍ਰਾਂਡ ਹੈ ਰਵਨੀਤ ਬਿੱਟੂ ਵਰਗੇ, ਉਹਨਾਂ ਨੂੰ ਅਚਨਚੇਤ ਸਿੱਖਾਂ ਪ੍ਰਤੀ ਹੇਤ ਜਾਗ ਗਿਆ। ਹੁਣ ਉਹ ਕਹਿ ਰਹੇ ਨੇ ਕਿ ਦਰਬਾਰ ਸਾਹਿਬ ਤੇ ਹਮਲਾ ਗਲਤ ਸੀ, ਮੈਂ ਇੱਕ ਸਿੱਖ ਵਜੋਂ rahul gandhi ਨੂੰ ਟੈਰਰਿਸਟ ਪੇਂਟ ਕਰ ਰਿਹਾ ਜਾਂ rahul gandhi ਦੇ ਖਿਲਾਫ ਬੋਲ ਰਿਹਾ। ਸਾਰੀ ਉਮਰ ਉਹਦਾ ਪਰਿਵਾਰ ਕਾਂਗਰਸੀ ਲੀਡਰ ਤੇ ਖਾਸ ਤੌਰ ਤੇ ਗਾਂਧੀ ਫੈਮਿਲੀ ਦੇ ਉਹਨਾਂ ਦੀ ਚਮਚੀ ਕਰਦੇ ਰਹੇ ਨੇ ਔਰ ਉਸੇ ਕਰਕੇ ਇਹਦੇ ਦਾਦੇ ਨੂੰ ਚੀਫ ਮਿਨਿਸਟਰਸ਼ਿਪ ਮਿਲੀ ਸੀ। ਤੇ ਜਦੋਂ ਉਹਦੇ ਜ਼ੁਲਮਾਂ ਦੀ ਅੱਤ ਹੋ ਗਈ ਤੇ ਜਦੋਂ ਸਿੰਘਾਂ ਨੇ ਉਹਨੂੰ ਪਨਿਸ਼ ਕੀਤਾ ਤੇ ਫਿਰ ਉਹ ਗਾਂਧੀ ਫੈਮਿਲੀ ਨੇ ਦਾਦੇ ਵਾਲੀ ਜਿਹੜੀ ਫੇਵਰ ਸੀ ਉਹ ਪੋਤਰੇ ਨੂੰ ਵੀ ਦੇ ਦਿੱਤੀ ਤੇ ਇਹ ਵੀ ਐਮਪੀ ਬਣਦਾ ਰਿਹਾ congress ਦੀ ਟਿਕਟ ਤੇ। ਸਾਰੀ ਜ਼ਿੰਦਗੀ ਇਹਨੇ congress ਦੇ ਕੋਲੋਂ ਫੇਵਰਸ ਲਏ, ਇਹਦੀ ਫੈਮਿਲੀ ਨੇ ਫੇਵਰਸ ਲਏ। ਹੁਣ ਇਹ ਨਵਾਂ ਨਵਾਂ ਮੁਸਲਮਾਨ ਬਣ ਗਿਆ। ਸੌਰੀ ਟੂ ਸੇ, ਇਹ ਕਹਾਵਤ ਹੈ, ਮਤਲਬ ਹੁਣ ਤਾਜ਼ਾ ਤਾਜ਼ਾ ਉਹ ਭਾਜਪਾ 'ਚ ਗਿਆ, ਹੁਣ ਉਹਦੇ 'ਤੇ ਹਿੰਦੂਤਵ ਰੰਗ ਚੜ੍ਹ ਗਿਆ ਤੇ ਹੁਣ ਉਹਨੂੰ ਅਚਨਚੇਤ ਇੱਕਦਮ ਸਿੱਖਾਂ ਦਾ ਹੇਤ ਜਾਗ ਗਿਆ ਔਰ ਉਹ ਇੱਕ ਅੱਛਾ ਸਿੱਖ ਹੋਣ ਦਾ ਇੱਕ ਢਕਵੰਜ ਕਰ ਰਿਹਾ। ਸੋ ਸਾਡੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਨਾ ਉਹ rahul gandhi ਦੀ ਸਟੇਟਮੈਂਟ ਦੇ ਮਗਰ ਜਾਣ, ਨਾ ਉਹ ਰਵਨੀਤ ਵਰਗੇ ਜਿਹੜੇ ਮਤਲਬ ਨਵੇਂ ਨਵੇਂ ਮਤਲਬ ਜਿਨ੍ਹਾਂ ਨੇ ਪਾਰਟੀ ਬਦਲੀ ਹੈ ਉਹਨਾਂ ਦੀਆਂ ਸਟੇਟਮੈਂਟਸ ਦੇ ਮਗਰ ਜਾਣ, ਤੇ ਨਾ ਹੀ ਜਿਹੜੀ ਕੰਗਣਾ ਆ ਉਹਦੀਆਂ ਸਟੇਟਮੈਂਟਸ ਤੋਂ ਪ੍ਰਵੋਕ ਹੋਣ। ਕੰਗਣਾ ਪੁੱਛਦੀ ਹੈ ਔਰ ਕਹਿੰਦੀ ਹੈ।
ਦੱਸ ਦਈਏ ਕਿ ਇਸ ਤੋਂ ਇਲਾਵਾ ਦਲ ਖ਼ਾਲਸਾ ਦੇ ਆਗੂਆਂ ਵੱਲੋਂ ਪੀਐਮ ਮੋਦੀ ਦੇ ਅਮਰੀਕਾ ਦੌਰੇ ਦੌਰਾਨ ਵਿਰੋਧ ਕਰਨ ਸਣੇ ਹੋਰ ਵੀ ਕਈ ਅਹਿਮ ਮੁੱਦਿਆਂ ਤੇ ਗੱਲਬਾਤ ਕੀਤੀ ਗਈ। ਅੰਮ੍ਰਿਤਸਰ ਤੋਂ ਹਿਮਾਂਸ਼ੂ ਸ਼ਰਮਾ ਦੀ ਰਿਪੋਰਟ, Hamdard TV।